ਫਲ ਅੰਬ ਤੋਂ ਝਾੜਨਾ ਕਿਉਂ ਜ਼ਰੂਰੀ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਪਾਂ ਅੰਬ ਦੇ ਬੂਟੇ ਕੋਲੇ ਖੜ੍ਹੇ ਆ। ਇਹ 2 ਸਾਲ ਦਾ ਬੂਟਾ ਜੀ। ਇਹਨੂੰ ਬੂਰ ਤੁਸੀਂ ਦੇਖ ਸਕਦੇ ਹੋ ਕਾਫੀ ਆਇਆ ਹੋਇਆ, ਇਹਦੇ ਨਾਲ ਦੇ ਨੂੰ ਹੋਰ ਵੀ ਜ਼ਿਆਦਾ ਆਇਆ ਹੋਇਆ। ਦੋਸਤੋ, ਆਪਾਂ ਹੁਣ ਕਟਰ ਲੈ ਲਿਆ ਜੀ, ਇਹਦਾ ਜਿੰਨਾ ਵੀ ਬੂਰ ਆ ਉਹ ਸਾਰਾ ਝਾੜ ਦੇਣਾ। ਕਾਰਨ ਕੀ ਆ? ਅੰਬ ਦੇ ਬੂਟੇ ਨੂੰ ਪਾਲਣਾ ਮਾਲਵੇ ਦੇ ਵਿੱਚ ਬਹੁਤ ਔਖਾ ਹੋਇਆ ਪਿਆ ਜੀ। ਆਪਣੇ ਕਿਸੇ ਵੀ ਖਿੱਤੇ ਦੇ ਵਿੱਚ ਇਹ ਹੁਣ ਅੰਬ ਦੇ ਜਿਹੜੇ ਬੂਟੇ ਨੇ ਉਹ ਬਹੁਤ ਘੱਟ ਚੱਲਦੇ ਨੇ। ਜੇ ਆਪਾਂ 100 ਬੂਟਾ ਲਾਉਂਦੇ ਆ ਤਾਂ ਉਹਨਾਂ ਚੋਂ 25 ਹੀ ਚੱਲਦੇ ਨੇ, ਇੰਨਾ ਸਕਸੈਸ ਰੇਟ ਘੱਟ ਗਿਆ ਜੀ ਇਹਦਾ। ਉਹਦਾ ਕਾਰਨ ਕੀ ਹੈ? ਕੋਈ ਫੰਗਸ ਪੈਂਦੀ ਹੈ ਜੀ, ਹਜੇ ਮੈਨੂੰ ਉਸ ਬਾਰੇ ਨਹੀਂ ਪਤਾ ਕਿਹੜੀ ਫੰਗਸ ਆ, ਕਿਉਂ ਦਿੱਕਤ ਇੰਨਾ ਕਰ ਰਹੀ ਆ ਜੀ ਤੇ ਕੀ ਕਾਰਨ ਬਣਦਾ। ਟਾਹਣੀਆਂ ਸੁੱਕਣ ਲੱਗ ਜਾਂਦੀਆਂ ਨੇ, ਡਾਈਬੈਕ ਹੋ ਜਾਂਦਾ, ਪਿੱਛੇ ਨੂੰ ਇਹ ਮਰਦਾ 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 ਖਤਮ ਹੋ ਜਾਂਦਾ ਜੀ। ਜਿਹੜੇ ਬੂਟੇ ਚੱਲਦੇ ਨੇ 100 ਚੋਂ 25, ਉਹਨਾਂ ਦਾ ਵੀ ਇੰਨਾ ਕੁ ਧਿਆਨ ਕਰਨਾ ਪੈਂਦਾ ਵੀ ਉਹ 5-6 ਸਾਲ ਕੱਟ ਜਾਣ, ਉਦੋਂ ਬਾਅਦ ਤੱਕ ਫੇਰ ਜਾ ਕੇ ਉਹ ਵਧੀਆ ਹੁੰਦਾ ਜੀ। ਪਾਣੀ ਨਾਲ ਪਾ ਪਾ ਦੇਖ ਲਿਆ, ਖਾਲ ਤੇ ਲਾ ਕੇ ਦੇਖ ਲਿਆ, ਨਾਲ ਘੜਾ ਦੱਬ ਕੇ ਦੇਖ ਲਿਆ, ਕੇਲਿਆਂ ਦੇ ਨਾਲ ਲਾ ਕੇ ਦੇਖ ਲਿਆ, ਸਾਰੇ ਟਰਾਇਲ ਕਰ ਚੁੱਕੇ ਹਾਂ ਜੀ, ਪਰ ਜਿਹੜਾ 100% ਸਕਸੈਸਫੁਲ ਟਰਾਇਲ ਹੋਵੇ ਉਹ ਹਜੇ ਤੱਕ ਆਪਾਂ ਨੂੰ ਕੋਈ ਨਹੀਂ ਮਿਲਿਆ ਜੀ। ਹੁਣ ਕਈ ਦੋਸਤ ਕਹਿੰਦੇ ਆ ਵੀ ਨਾਲ ਘੜਾ ਦੱਬ ਦਿਓ, ਖਾਲ ਦੇ ਨਾਲ ਲਾ ਦਿਓ, ਅੰਬ ਦੇ ਕੇਲੇ ਦੇ ਨਾਲ ਲਾ ਦਿਓ, ਸਾਰਾ ਕੁਝ ਕਰਕੇ ਦੇਖ ਲਿਆ ਜੀ, ਪਰ ਮੇਰੀ ਹਜੇ ਸੈਟਿਸਫੈਕਸ਼ਨ ਨਹੀਂ ਹੋਈ ਜਿੰਨਾ ਚਿਰ ਆਪਾਂ ਪੂਰਾ ਰਿਜ਼ਲਟ ਨਹੀਂ ਲੈ ਲੈਂਦੇ। ਵੀ ਜੇ 100 ਅੰਬ ਨਾਲ ਉਹ ਕੀਤਾ ਤਾਂ ਕਮ ਸੇ ਕਮ 60-70 ਤਾਂ ਚੱਲਣ, 25 ਵਾਲੀ ਰੇਸ਼ੋ ਕੋਈ ਰੇਸ਼ੋ ਨਹੀਂ ਮੰਨੀ ਜਾਂਦੀ ਜੀ। ਹੁਣ ਅੰਬ ਦਾ ਕਾਰਨ ਕੀ ਹੈ ਜੀ ਬੂਰ ਦਾ ਕੱਟਣ ਦਾ ਜੀ? ਉਹ ਹੁਣ ਇਹ ਥੋੜ੍ਹੀ ਜਿਹੀ ਗਰੋਥ ਲੈ ਲੂਗਾ ਜੀ, ਨਹੀਂ ਅੰਬ ਬਣਾਉਣ ਤੇ ਇਹਦੀ ਤਾਕਤ ਬਹੁਤ ਵੇਸਟ ਹੋਊ, ਜੜ੍ਹਾਂ ਘੱਟ ਹੁੰਦੀਆਂ ਨੇ, ਫੈਲਾਅ ਘੱਟ ਹੁੰਦਾ, ਦਰਖਤ ਪੂਰਾ ਬਣਦਾ ਨਹੀਂ। ਤਾਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਬੇਨਤੀ ਆ ਜੀ ਵੀ ਅੰਬ ਦਾ ਜਿਹੜਾ ਬੂਰ ਆ ਉਹ ਜ਼ਰੂਰ ਕੱਟ ਦਿਓ। ਕੱਟਣ ਦੀ ਤਕਨੀਕ ਮੈਂ ਤੁਹਾਨੂੰ ਦੱਸਦਾ ਜੀ, ਜਿੱਥੋਂ ਅੱਖ ਬਣੀ ਹੋਈ ਆ ਉਦੋਂ ਥੋੜ੍ਹਾ ਜਿਹਾ ਗਾਹਾਂ ਤੋਂ ਇਹਨੂੰ ਕੱਟਣਾ ਜੀ, ਕਿਉਂਕਿ ਜੇ ਆਪਾਂ ਇਹਦੀ ਟਾਹਣੀ ਨੂੰ ਕੱਟ ਦਾਂਗੇ ਤਾਂ ਇੱਥੋਂ ਫੋਟ ਸ਼ੁਰੂ ਹੋਣੀ ਆ, ਉਹ ਫੋਟ ਖਤਮ ਹੋ ਜਾਂਦੀ ਆ ਜੀ, ਫਿਰ ਫੋਟ ਨਹੀਂ ਲੈਂਦਾ ਜੀ ਅੰਬ। ਤਾਂ ਸਾਰਾ ਧਿਆਨ ਨਾਲ ਜੀ ਪੂਰਾ ਕੱਟ ਕੇ ਅੱਧਾ ਇੰਚ ਛੱਡ ਕੇ ਜੀ ਉੱਥੋਂ ਕੱਟ ਦਿਓ। ਉਹਦੇ ਨਾਲ ਹੋਊਗਾ ਕੀ ਦੋਸਤੋ ਵੀ ਹੁਣ ਆਹ ਅੰਬ ਬਣਨੇ ਤੁਸੀਂ ਦੇਖ ਸਕਦੇ ਹੋ ਜੀ ਤਿਆਰ ਨੇ, ਆਹ ਬਣੇ ਹੋਏ ਨੇ ਜੀ, ਗੋਲੀਆਂ ਬਣ ਚੁੱਕੀਆਂ ਨੇ ਜੀ, ਪਰ ਆਪਾਂ ਨੇ ਕੋਈ ਵੀ ਨਹੀਂ ਰੱਖਣਾ। ਇਹਦਾ ਕਾਰਨ, ਸੌਰੀ, ਸਭ ਤੋਂ ਵੱਡਾ ਇਹਦਾ ਕਾਰਨ ਇਹੀ ਹੈ ਜੀ ਵੀ ਆਪਾਂ ਨੇ ਬੂਟਾ ਪਾਲਣਾ ਜ਼ਰੂਰੀ ਆ ਜੀ। ਜੇ ਬੂਟਾ ਨਾ ਪਲਿਆ, ਐਤਕੀਂ ਅੰਬ ਲੈ ਲਿਆ ਜੀ, ਗਾਹਾਂ ਨੂੰ ਇਹਨੇ ਤਕਰੀਬਨ ਸੁੱਕ ਏ ਜਾਣਾ ਜੀ। ਇਸ ਲਈ ਜੀ ਇਹਦਾ ਅੰਬ ਕੱਟਣਾ, ਫਲ ਕੱਟਣਾ ਬਹੁਤ ਜ਼ਰੂਰੀ ਆ। ਹੁਣ ਬੂਰ ਸਾਰਿਆਂ ਨੂੰ ਆਪਣੇ ਜਿੰਨੇ ਵੀ 7-8 ਅੰਬ ਮੇਰੇ ਕੋਲ 10 ਅੰਬ ਨੇ, ਸਾਰਿਆਂ ਨੂੰ ਆ ਚੁੱਕਿਆ ਜੀ ਬੂਰ। ਹੁਣ ਇਹਦਾ ਸਾਰਾ ਆਪਾਂ ਬੂਰ ਕੱਟਾਂਗੇ ਜੀ, ਤੇ ਜਿਹੜੇ ਵੱਡੇ ਬੂਟੇ ਨੇ ਉਹਨਾਂ ਤੋਂ ਆਪਾਂ ਆਰਾਮ ਨਾਲ ਅੰਬ ਖਾ ਸਕਦੇ ਹਾਂ ਜੀ। ਦੂਜੇ ਤੀਜੇ ਸਾਲ ਤੋਂ ਬਾਅਦ ਆਪਾਂ ਚੌਥੇ ਕੁ ਸਾਲ ਜੇ ਰੱਖੀਏ ਤਾਂ ਬੂਟਾ ਜਿੰਨਾ ਚਿਰ ਆਪਣੀ ਮੁੱਠੀ ਦੇ ਵਿੱਚ ਨਹੀਂ ਆਉਂਦਾ, ਜੇ ਜਿਹੜਾ ਤਣਾ ਇੰਨਾ ਕੁ ਨਾ ਹੋਵੇ ਜੀ, ਉਹਦੇ ਤੋਂ ਅੰਬ ਨਹੀਂ ਲੈਣਾ ਚਾਹੀਦਾ। ਬਹੁਤ ਕਹਿ ਦਿੰਦੇ ਆ, ਨਰਸਰੀਆਂ ਵਾਲੇ ਵੀ ਕਹਿ ਦਿੰਦੇ ਆ ਵੀ ਤੁਸੀਂ ਦੂਜੇ ਸਾਲ ਲੈ ਲਓ, ਤੀਜੇ ਸਾਲ ਲੈ ਲਓ, ਪਰ ਬੇਨਤੀ ਇਹ ਹੈ ਜੀ, ਜੇ ਅੰਬ ਨੂੰ ਬੂਟੇ ਨੂੰ ਬਚਾਉਣਾ ਤਾਂ ਕਮ ਸੇ ਕਮ ਉਹ ਤੋਂ 2-3 ਸਾਲ ਫਲ ਨਾ ਲਿਆ ਜਾਵੇ ਪਹਿਲੇ 2-3 ਸਾਲ। ਉਦੋਂ ਬਾਅਦ ਫਿਰ ਉਹਦਾ ਸਾਈਜ਼ ਵੀ ਪੂਰਾ ਬਣ ਜਾਂਦਾ, ਰੂਟ ਵੀ, ਉਹਦੀਆਂ ਜੜ੍ਹਾਂ ਵੀ ਵਧੀਆ ਬਣ ਜਾਂਦੀਆਂ ਨੇ, ਤਣਾ ਵੀ ਮਜ਼ਬੂਤ ਹੋ ਜਾਂਦਾ, ਫਿਰ ਜਿੰਨਾ ਮਰਜ਼ੀ ਫਲ ਆਉਂਦਾ ਚੌਥੇ ਸਾਲ ਨੂੰ ਆਪਾਂ ਉਹ ਰੱਖ ਲਈਏ ਜੀ। ਧੰਨਵਾਦ ਜੀ।